ਹਾਂਜੀ, ਸਤਿ ਸ਼੍ਰੀ ਅਕਾਲ ਜੀ। ARASH AMBARSARIYA YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਤੇ ਵਲੌਗ ਸਟਾਰਟ ਕਰਨ ਤੋਂ ਪਹਿਲਾਂ ਇੱਕ ਵਾਰੀ ਪਿੱਛੇ ਦਾ ਮੌਸਮ ਚੈੱਕ ਕਰੋ, ਕਿੰਨਾ ਬੱਦਲ ਹੋਈ ਹੈ, ਠੰਡੀ ਠੰਡੀ ਹਵਾ ਚੱਲਣ ਦੀ ਆ। ਤੇ ਅੱਜ ਆਪਣਾ ਵਲੌਗ ਬਾਹਰ ਸਟਾਰਟ ਹੋਣ ਡਿਆ ਤੇ ਪਿੱਛੇ ਲੱਡੂ ਕਰਾਲੇ ਵਾਲਾ ਵੀਰ ਵੀ ਆ ਗਿਆ ਵਾ। ਤੇ ਅੱਜ ਦਾ ਵਲੌਗ ਜਿਹੜਾ ਕਾਫੀ ਦਿਨਾਂ ਬਾਅਦ ਜਿਹੜਾ ਆਪਾਂ ਸ਼ੂਟ ਕਰਨ ਲੱਗੇ ਆ। ਪਿਛਲਾ ਵਲੌਗ ਜਿਹੜਾ ਆਪਾਂ ਕਾਲਜ ਦਾ ਪਾਇਆ ਸੀ, ਤੇ ਉਹ ਤੋਂ ਬਾਅਦ ਕੁਛ ਕੰਮ ਹੀ ਇੱਕ ਦੋ ਜਿਹੜੇ ਕਿ ਕਰਨੇ ਪਏ, ਉਹਦੇ ਚੱਕਰਾਂ 'ਚ ਵਲੌਗ ਨਹੀਂ ਬਣਿਆ। ਤੇ ਅੱਜ ਹੁਣ ਜੀ ਆਪਾਂ ਚੱਲੇ ਆ ਜੀ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ। ਜਿਹੜੇ ਆਪਣੇ ਪੁਰਾਣੇ ਸਬਸਕ੍ਰਾਈਬਰ ਆ ਉਹਨਾਂ ਨੂੰ ਪਤਾ ਹੋਣਾ ਹੈ, ਵਲੌਗ ਵੀ ਆਪਾਂ ਪਾਏ ਤੇ ਜਦੋਂ ਆਪਾਂ ਸੇਵਾ ਕਰਨ ਜਾਂਦੇ ਹੁੰਦੇ ਆ ਗੁਰਦੁਆਰਾ ਸਾਹਿਬ, ਤੇ ਤੁਹਾਨੂੰ ਪਤਾ ਹੀ ਆ ਉੱਥੇ ਕੰਮ ਚੱਲਣ ਦਿਆ ਵਾ ਤੇ ਲੰਗਰ ਦੀ ਵੀ ਸੇਵਾ ਲੱਗੀ ਸਾਰੇ ਘਰਾਂ ਦੇ ਵਿੱਚ ਆਪਣੇ। ਤੇ ਅੱਜ ਆਪਾਂ ਚੱਲੇ ਆ ਜੀ ਗੁਰਦੁਆਰਾ ਸਾਹਿਬ ਲੰਗਰ ਦੇਣ ਵਾਸਤੇ, ਅੱਜ ਆਪਣੀ ਸੇਵਾ ਸੀ ਤੇ ਅੱਜ ਚੱਲੇ ਆ, ਹੁਣ ਆਪਣੀ ਵਾਰੀ ਆ ਤੇ ਮੈਂ ਚੱਲਿਆ ਲੰਗਰ ਦੇਣ ਵਾਸਤੇ ਗੁਰਦੁਆਰਾ ਸਾਹਿਬ। ਤੇ ਮੈਂ ਕਿਹਾ ਚਲੋ ਵਲੌਗ ਬਣਾਉਂਦੇ ਆ, ਮੌਸਮ ਵੀ ਕਾਫੀ ਵਧੀਆ ਹੋ ਗਿਆ ਵਾ ਤੇ ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾ ਦਾਂਗੇ ਕਿੰਨਾ ਕੁ ਤੱਕ ਕੰਮ ਪਹੁੰਚ ਗਿਆ ਵਾ, ਤੇ ਨਾਲੇ ਲੰਗਰ ਪ੍ਰਸ਼ਾਦਾ ਉੱਥੇ ਜਾ ਕੇ ਆਪਣੇ ਜਿਹੜੇ ਸੇਵਾਦਾਰ ਵੀਰ ਉਹਨਾਂ ਨੂੰ ਛਕਾਵਾਂਗੇ। ਤੇ ਬਾਕੀ ਦਾ ਵਲੌਗ ਜਿਹੜਾ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਕੰਟੀਨਿਊ ਕਰਾਂਗੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤਾਂ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਤੇ ਚਲੋ ਜੀ, ਹੁਣ ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ ਵਾ, ਚੱਲਦੇ ਹਾਂ ਤੇ ਸਿੱਧਾ ਤੁਹਾਨੂੰ ਜਿਹੜਾ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਤੇ ਲਓ ਜੀ, ਇੱਧਰ ਹੋ ਗਏ ਜੀ ਪ੍ਰਸ਼ਾਦੇ ਤਿਆਰ ਤੇ ਇੱਧਰ ਹੈਗਾ ਜੀ ਆਪਣੀ ਸਬਜ਼ੀ। ਤੇ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਤੇ ਉੱਥੇ ਜਾ ਕੇ ਅੱਗੇ ਦਾ ਵਲੌਗ ਸਟਾਰਟ ਕਰਦੇ ਹਾਂ। ਹਾਂਜੀ, ਤਾਂ ਫਾਈਨਲੀ ਜੀ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਪਿੱਛੇ ਤੁਸੀਂ ਵੇਖ ਹੀ ਸਕਦੇ ਜੀ ਗੁਰਦੁਆਰਾ ਸਾਹਿਬ ਦੀ ਅਜੇ ਇਮਾਰਤ ਜਿਹੜੀ ਆ ਬਾਹਰੋਂ, ਬਸ ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਤੇ, ਤੇ ਮੇਲਾ ਵੀ ਆਉਣ ਹੀ ਵਾਲਾ ਹੈ, ਅਕਤੂਬਰ ਦੇ ਵਿੱਚ ਮੇਲਾ ਹੁੰਦਾ ਵਾ। ਤੇ ਚਲੋ ਮੇਲੇ ਤੱਕ ਤੇ ਨਹੀਂ, ਤੇ ਬਾਕੀ ਕੰਮ ਚੱਲੀ ਜਾਂਦਾ ਵਾ। ਤੇ ਮਿਸਤਰੀ ਸਾਹਿਬ ਵੀ ਕਾਫੀ ਲੰਬੇ ਚਿਰ ਬਾਅਦ ਆਏ ਆ, ਵਿੱਚੋਂ ਛੁੱਟੀਆਂ ਕੀਤੀਆਂ ਉਹਨਾਂ ਨੇ ਵੀ। ਤੇ ਇੱਕ ਵਾਰੀ ਪਹਿਲਾਂ ਤੁਸੀਂ ਮੌਸਮ ਚੈੱਕ ਕਰੋ, ਆਹ ਵੇਖੋ ਚੈੱਕ ਕਰੋ ਸਾਹਮਣੇ ਕਿੰਨਾ ਪਿਆਰਾ ਮੌਸਮ ਹੋਇਆ ਵਾ, ਐ ਬੱਦਲ ਹੋਇਆ ਪੂਰਾ ਤੇ ਕੋਈ ਪਤਾ ਨਹੀਂ ਕਿਹੜੇ ਵੇਲੇ ਮੀਂਹ ਆ ਜੇ। ਤੇ ਇੱਧਰ ਤੁਸੀਂ ਖੇਤ ਵੇਖ ਸਕਦੇ ਹੋ, ਝੋਨਾ ਲਹਿਰਾਉਣ ਦਿਆ ਪੂਰਾ ਹਵਾ ਦੇ ਨਾਲ। ਇੱਥੋਂ ਤੇ ਹਵਾ ਦਾ ਅੰਦਾਜ਼ਾ ਜਿਹੜਾ ਲਾ ਸਕਦੇ ਤੇ ਬੱਦਲ ਵੀ ਗਰਜਣ ਦਿਆ ਪੂਰਾ। ਤੇ ਉਹ ਆਪਣੇ ਸਾਹਮਣੇ ਮਿਸਤਰੀ ਸਾਹਿਬ ਜਿਹੜੇ ਉਹ ਲੱਗੇ ਕੰਮ ਦੇ। ਤੇ ਜਦੋਂ ਆਪਾਂ ਲਾਸਟ ਟਾਈਮ ਇੱਥੇ ਆਏ ਸੀ ਉਦੋਂ ਜਿਹੜਾ ਕੰਮ ਜਿਹੜੀ ਆ ਬੁਰਜੀਆਂ ਦੀ ਸਾਹਮਣੇ ਵੇਖ ਸਕਦੇ ਹੋ, ਇਹ ਥੋੜੀਆਂ ਮਤਲਬ ਥੱਲੇ ਥੱਲੇ ਸੀ ਕਾਫੀ, ਤੇ ਹੁਣ ਤੇ ਕਾਫੀ ਕੰਮ ਖਿੱਚਤਾ ਮਿਸਤਰੀ ਸਾਹਿਬ ਨੇ, ਤੇ ਜੋ ਕਿ ਬਹੁਤ ਵਧੀਆ ਗੱਲ ਵੀ ਆ। ਤੇ ਹੁਣ ਬਸ ਗੁਰਦੁਆਰਾ ਸਾਹਿਬ ਪਹੁੰਚ ਗਏ ਆ ਤੇ ਲੰਗਰ ਪ੍ਰਸ਼ਾਦਾ ਜਿਹੜਾ ਆਪਾਂ ਲੈ ਆਂਦਾ ਵਾ ਉਹ ਮਿਸਤਰੀ ਸਾਹਿਬ ਨੂੰ ਛਕਾ ਕੇ ਫੇਰ ਚੱਲਾਂਗੇ। ਤੇ ਕੁਛ ਇਸ ਤਰ੍ਹਾਂ ਦਾ ਬਾਹਰੋਂ ਮਾਹੌਲ ਚਾਲਿਆ ਜੀ। ਆ ਵੇਖ ਲਓ ਆਪਾਂ ਕਿੰਨੀ ਸਫਾਈ ਕੀਤੀ ਸੀ ਇੱਥੇ, ਪਰ ਫਿਰ ਵੀ ਝਾੜੀਆਂ ਜਿਹੜੀਆਂ ਫੇਰ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਆ। ਚਲੋ ਸਲਾਹ ਬਣਾਉਂਦੇ ਫਿਰਦੇ ਸ਼ਾਇਦ, ਵੇਖੋ ਹੁਣ ਫੇਰ ਸਾਰੇ ਆਪਾਂ ਜਿੰਨੇ ਆਪਣੇ ਸੇਵਾਦਾਰ ਸਾਰੇ ਇਕੱਠੇ ਹੋ ਕੇ ਫੇਰ ਆਪਾਂ ਕਿਸੇ ਦਿਨ ਆਉਣਾ ਹੈ ਗੁਰਦੁਆਰਾ ਸਾਹਿਬ ਦੇ ਬਾਹਰੋਂ ਜਿਹੜੀ ਜਿੰਨੀ ਆ ਘਾਹ ਘੂ ਸਾਰਾ ਇੱਕ ਵਾਰੀ ਫੇਰ ਜਿਹੜਾ ਸਾਫ਼ ਕਰ ਜਾਣਾ ਆਪਾਂ। ਤੇ ਬਾਕੀ ਮੇਲੇ ਤੱਕ ਜਿਹੜਾ ਹੌਲੀ ਹੌਲੀ ਸਾਫ਼ ਸਫਾਈ ਹੁੰਦੀ ਰਹੂਗੀ ਅੰਦਰੋਂ ਦਰਬਾਰ ਦੀ ਵੀ ਬਾਹਰੋਂ ਵੀ। ਤੇ ਬਸ ਕੰਮ ਚੱਲਣ ਦਿਆ। ਤੇ ਇੱਧਰ ਜੀ ਇੱਧਰ ਵੀ ਵੇਖ ਸਕਦੇ ਹੋ। ਤੇ ਚੱਲਦੇ ਹੁਣ ਜੀ ਮਿਸਤਰੀ ਸਾਹਿਬ ਦੇ ਕੋਲ, ਤੁਹਾਨੂੰ ਜਿਹੜੀ ਆ ਗੱਲਬਾਤ ਕਰਾਉਣੀ ਉਹਨਾਂ ਦੇ ਨਾਲ। ਉੱਥੇ ਸਾਹਮਣੇ ਬਾਬਾ ਜੀ ਹੁਣੀ ਬੈਠੇ ਆਪਣੇ, ਤੇ ਤੁਹਾਨੂੰ ਮੈਂ ਦਿਖਾਉਣਾ ਹੈ। ਆਹ ਹੈਗਾ ਜੀ ਖੂਹ, ਇਹ ਵੀ ਆਲ ਆਲੇ ਦੁਆਲੇ ਜਿਹੜੀ ਵਾਰ ਉਹ ਕਰ ਦਿੱਤੇ ਆ। ਇੱਧਰ ਚੈੱਕ ਕਰੋ, ਫੋਨ ਨਾ ਥੱਲੇ ਡਿੱਗ ਪਏ। ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਚੱਲਦੇ ਹਾਂ ਜੀ ਮਿਸਤਰੀ ਸਾਹਿਬ ਦੇ ਕੋਲ। ਉਹ ਹੈਗਾ ਜੀ ਆਪਣੇ ਮਿਸਤਰੀ ਸਾਹਿਬ, ਕਾਫੀ ਕੰਮ ਖਿੱਚਦਾ ਵੈਸੇ।
ਕਰਦਾ ਮੁੰਡਿਆ
ਹੋਰ ਕੀ ਹਾਲ ਜੇ? ਹੋਰ ਬਾਬਾ ਜੀ ਕੀ ਹਾਲ ਜੇ?
ਬਾਬਾ ਇਹਨੂੰ ਮੂੰਹ ਕਰ ਤੇਰੀ ਫੋਟੋ ਲਾਵੇ।
ਸਾਵਾ ਲਾ ਲਓ ਲਾ ਲਓ, ਰੁਕ ਜਾ ਦੁਬਾਰਾ। ਇਹ ਇੱਧਰ ਜੀ ਕੰਮ ਚੱਲਣ ਦਿਆ ਵਾ ਤੇ ਕਾਫੀ ਹੱਦ ਤੱਕ ਜਿਹੜਾ ਕੰਮ ਮਿਸਤਰੀ ਸਾਹਿਬ ਨੇ ਖਿੱਚਦਾ ਵਾ। ਤੇ ਆ ਆਪਣੇ ਹੈਗੇ ਜੀ ਮਿਸਤਰੀ ਸਾਹਿਬ। ਹੋਰ ਜੀ ਕੀ ਹਾਲ ਜੇ?
ਵਧੀਆ ਏ ਵਧੀਆ।
ਤੇ ਖਿੱਚਦਾ ਫਿਰ ਕੰਮ?
ਖਿੱਚੀ ਦਾ ਜਾਂਦਾ ਓਏ।
ਚਲੋ ਵਧੀਆ ਵਧੀਆ। ਤੇ ਮੇਲੇ ਤੱਕ ਤੇ ਮੈਨੂੰ ਜ਼ਿਆਦਾ ਨਹੀਂ ਹੋਣਾ ਨਾ,
ਆ ਮੇਲੇ ਦੇ
ਲੈਂਟਰ ਪਾਊਗਾ ਕਿ ਨਹੀਂ?
ਮੇਲੇ ਤੋਂ ਬਾਅਦ ਚ ਨਾਲ ਹੀ ਪੈ ਜਾਊਗਾ।
ਠੀਕ ਆ, ਚਲੋ ਵਧੀਆ ਗੱਲ ਆ।
ਮੇਲਾ ਲੰਘ ਰਿਹਾ ਹਾਲ।
ਤੇ ਇੱਧਰ ਆਪਣੇ ਦੂਜੇ ਸਾਹਮਣੇ ਕਾਰੀਗਰ।
ਵਧੀਆ ਜੀ, ਚੜ੍ਹਦੀ ਕਲਾ ਜੀ।
ਤੇ
ਚਾਹ ਖਾ ਗਈ ਰੋਟੀ?
ਰੋਟੀ ਆਇਓ, ਪ੍ਰਸ਼ਾਦਾ ਆਪਾਂ ਲੈਣ ਤਾਂ ਛਕ ਲਓ।
ਚਲੋ ਬਈ।
ਤੇ ਹੁਣ ਜੀ ਮਿਸਤਰੀ ਸਾਹਿਬ ਨੂੰ ਗੱਲਬਾਤ ਕਰ ਲਈ ਆ ਤੇ ਉਹਨਾਂ ਦਾ ਕਹਿਣਾ ਕਿ ਮੇਲੇ ਤੋਂ ਬਾਅਦ ਜਿਹੜਾ ਲੈਂਟਰ ਪਊਗਾ। ਤੇ ਬਾਕੀ ਚਲੋ ਕੰਮ ਚੱਲੀ ਜਾਂਦਾ ਏ, ਹੁਣ ਇੱਕਦਮ ਤੇ ਹੋਣਾ ਨਹੀਂ ਆ, ਜਿੰਨਾ ਕੁ ਹੋ ਸਕਦਾ ਉਨਾ ਕੁ ਕਰਦੇ। ਬਾਕੀ ਮੇਲੇ ਤੇ ਚਲੋ ਥੋੜ੍ਹੀ ਸਾਫ਼ ਸਫਾਈ ਹੋ ਜੇ, ਉਹ ਵਧੀਆ ਗੱਲ ਆ। ਤੇ ਹੁਣ ਚੱਲਦੇ ਆ ਜੀ, ਬਾਬਾ ਜੀ ਉਹਨਾਂ ਨੂੰ ਪ੍ਰਸ਼ਾਦਾ ਛਕਾ ਦਈਏ ਤੇ ਫਿਰ ਮੀਂਹ ਵੀ ਆਉਣ ਹੀ ਵਾਲਾ, ਟਾਈਮ ਨਾਲ ਨਿਕਲੀਏ, ਨਹੀਂ ਤੇ ਜੇ ਮੀਂਹ ਆ ਗਿਆ ਤੇ ਫਿਰ ਕੰਮ ਖਰਾਬ ਹੋ ਜਾਣਾ, ਕਿਉਂਕਿ ਜਿਹੜੇ ਹਿਸਾਬ ਨਾਲ ਬੱਦਲ ਆ ਮੈਨੂੰ ਜਾਪਦਾ ਮੀਂਹ ਪੂਰਾ ਐ ਇੱਕ ਵਾਰੀ ਛੜਾਕਾ ਪੂਰਾ ਆਊਗਾ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਤੁਹਾਨੂੰ ਦਰਸ਼ਨ ਇੱਕ ਵਾਰੀ ਕਰਾ ਦਿੰਨੇ ਆਪਾਂ, ਪਹਿਲਾਂ ਬਾਬਾ ਜੀ ਨੂੰ ਪ੍ਰਸ਼ਾਦਾ ਛਕਾ ਲਈਏ। ਤੇ ਬਹਿ ਬਾਬਾ ਜੀ, ਪ੍ਰਸ਼ਾਦਾ ਛਕ ਜਾਇਓ,
ਨਹੀਂ, ਮੈਂ ਪ੍ਰਸ਼ਾਦਾ ਛਕ ਕੇ ਆਇਆ।
ਛਕ ਲਓ, ਇੱਕ ਕੱਫੇ ਲਾ ਲਓ ਦੋ।
ਕੋਈ ਇੱਕੋ ਗੱਲ ਹੈ।
ਠੀਕ ਆ। ਤੇ ਇੱਧਰ ਬਾਕੀ ਉਹ ਸਾਹਮਣੇ ਜਦੋਂ ਆਪਣਾ ਮੇਲਾ ਹੁੰਦਾ ਤੇ ਸਾਰੇ ਪਾਠੀ ਆਪਣੇ ਸਿੰਘ ਜਿਹੜੇ ਇੱਥੇ ਰਾਤ ਨੂੰ ਸੌਂਦੇ ਆ। ਤੇ ਐਰਕੀ ਵੇਖੋ ਖਲਾਰਾ ਪਿਆ ਵਾ, ਕੀ ਬਣਦਾ। ਤੇ ਚਲੋ ਹੁਣ ਮੈਂ ਬਰਤਨ ਲੈ ਕੇ ਆਵਾਂ ਪ੍ਰਸ਼ਾਦੇ ਛਕਾਉਣ ਵਾਸਤੇ। ਬੈਠੋ ਬਾਬਾ ਜੀ, ਮੈਂ ਬਰਤਨ ਲੈ ਕੇ ਆਇਆ ਭਾਂਡੇ, ਹੁਣ ਬਰਤਨ ਲੈ ਕੇ ਆਉਂਦੇ ਆ। ਲੈ ਆ ਲੈ ਆ ਥਾਲੀ ਲੈ ਕੇ ਜਾਈਏ, ਥਾਲੀਆਂ। ਦੋ ਜਣੇ ਬਾਬਾ, ਦੋ ਜਣੇ, ਠੀਕ ਆ। ਲਓ ਜੀ, ਦੋ ਥਾਲ ਲੈ ਲਈ ਆਪਾਂ ਤੇ ਦੋ ਗਲਾਸ ਲੈ ਲਈਏ। ਕੜਛੀ ਆਪ ਸਬਜ਼ੀ ਪਾਉਣ ਵਾਸਤੇ ਕੜਛੀ ਲੈ ਲਈਏ ਨਾਲ। ਬੈਠੋ, ਮਾੜਾ ਜਿਹਾ ਪਾਣੀ ਮਾਰ ਲਈਏ, ਇੱਕ ਵਾਰੀ ਨਾ ਪਾਣੀ ਮਾਰ ਲਈਏ ਭਾਂਡਿਆਂ ਨੂੰ, ਥਾਲਾਂ ਨੂੰ, ਕਿਉਂਕਿ ਓਪਨ 'ਚ ਹੀ ਪਏ ਆ, ਘੱਟਾ ਮਿੱਟੀ ਉੱਡਦਾ ਰਹਿੰਦਾ ਵਾ। ਤੇ ਧੋ ਲਈਏ, ਪਾਣੀ ਮਾਰ ਲਈਏ, ਫਿਰ ਛਕਾਉਂਦੇ ਆਪਾਂ ਬਾਬਾ ਜੀ ਨੂੰ ਲੰਗਰ। ਤੇ ਵਲੋਗ ਪੂਰਾ ਵੇਖਿਓ, ਥੋੜ੍ਹਾ ਹੀ ਆਪਾਂ ਬਣਾਉਣਾ ਵਲੋਗ, ਜ਼ਿਆਦਾ ਵੱਡਾ ਨਹੀਂ ਬਣਾਉਣਾ, ਕੋਈ ਦਸ ਕੁ ਮਿੰਟ ਦਾ, ਛੇ ਸੱਤ ਮਿੰਟ ਦਾ ਬਣਾਉਣਾ ਵਾ। ਤੇ ਬਾਕੀ ਵਲੋਗ ਆਪਣੇ ਲੇਟ ਆ ਰਹੇ ਆ, ਕਾਰਨ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਕਿ ਨਾਲ ਕਾਲਜ ਦੀ ਵੀ ਜਾਈਦਾ ਵਾ ਤੇ ਫਿਰ ਮੈਨੇਜ ਨਹੀਂ ਹੁੰਦਾ। ਤੇ ਹੁਣ ਅੱਜ ਆਪਣੀ ਡਿਊਟੀ ਸੀ ਤੇ ਅੱਜ ਮੈਂ ਘਰੇ ਛੁੱਟੀ ਕੀਤੀ ਸੀ ਤੇ ਅੱਜ ਮੈਂ ਗੁਰਦੁਆਰਾ ਸਾਹਿਬ ਆਇਆ। ਮੈਂ ਕਿਹਾ ਚਲੋ ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਵਲੋਗ ਬਣਾ ਲਈਏ, ਨਾਲੇ ਤੁਹਾਨੂੰ ਅਪਡੇਟ ਜਿਹੜੇ ਆਪਣੇ ਜਿੰਨੇ ਆਪਣੇ ਵੀਰ ਭਰਾ ਜਿਹੜੇ ਬਾਹਰ ਬੈਠੇ ਆ ਤੇ ਉਹਨਾਂ ਨੂੰ ਵੀ ਪਤਾ ਲੱਗਦਾ ਰਹੂਗਾ ਵੀ ਆਪਣੇ ਗੁਰਦੁਆਰੇ ਸਾਹਿਬ ਦਾ ਕਿੱਥੋਂ ਤੱਕ ਕੰਮ ਪਹੁੰਚ ਗਿਆ ਵਾ। ਹੋਰ ਵੀ ਸੰਗਤ ਆਪਣੀ ਜਿਹੜੀ ਵੇਖਦੀ ਆ ਵਲੋਗ ਆਪਣੇ, ਤੇ ਉਹਨਾਂ ਨੂੰ ਪਤਾ ਲੱਗਦਾ ਰਹੂਗਾ। ਤੇ ਚਲੋ ਜੀ, ਛਕਾਉਂਦੇ ਲੰਗਰ। ਤੇ ਲਓ ਯਾਰ, ਬਾਬਾ ਜੀ ਹੁਣਾਂ ਨੇ ਪ੍ਰਸ਼ਾਦਾ ਛਕਾ ਦਿੱਤਾ ਹੈ, ਆਪਾਂ ਨਾਲ ਮਿਸਤਰੀ ਸਾਹਿਬ ਨੇ ਵੀ ਪ੍ਰਸ਼ਾਦਾ ਛਕ ਲਿਆ ਵਾ। ਤੇ ਹੁਣ ਮੈਂ ਕਿਹਾ ਚਲੋ ਥੋੜ੍ਹਾ ਗੇੜਾ ਦੇ ਦਈਏ, ਵੇਖੀਏ ਕੰਮ ਕਿੰਨਾ ਕੁ ਹੋ ਗਿਆ ਵਾ। ਤੇ ਆਹ ਜਿਹੜੇ ਤੁਸੀਂ ਡਿਜ਼ਾਈਨ ਵੇਖ ਰਹੇ ਨਾ, ਇਹੋ ਹੀ ਡਿਜ਼ਾਈਨ ਜਿਹੜਾ ਸਾਰਾ ਆਲੇ ਦੁਆਲੇ ਘੇਰੇ ਘੁੰਮਣਾ ਵਾ ਦਰਬਾਰ ਦੇ, ਆਹ ਵਾਲਾ। ਤੇ ਫਿਲਹਾਲ ਅਜੇ ਇੱਧਰਲੇ ਪਾਸੇ ਪਿਆ ਡਿਜ਼ਾਈਨ, ਸਾਹਮਣੇ ਵਾਲੇ ਪਾਸੇ ਵੀ ਪੈਣਾ ਵਾ। ਥੋੜ੍ਹਾ ਅੰਦਰ ਚੱਲ ਕੇ ਦੇਖਦੇ ਹਾਂ। ਇੱਧਰ ਪਿੱਛੇ ਵੀ ਕਾਫੀ ਕੰਮ ਖਿੱਚਿਆ ਗਿਆ ਵਾ। ਜਿੱਦਾਂ ਕਿ ਮਿਸਤਰੀ ਸਾਹਿਬ ਨੇ ਕਿਹਾ ਵਾ ਕਿ ਮੇਲੇ ਤੱਕ ਤੇ ਲੈਂਟਰ ਨਹੀਂ ਪੈਣਾ, ਪਰ ਮੇਲੇ ਤੋਂ ਬਾਅਦ ਜਿਹੜਾ ਉਹ ਖਿੱਚਿਆ ਜਾਊਗਾ, ਹੋਰ ਲੈਂਟਰ ਪੈ ਜਾਊਗਾ। ਤੇ ਇੱਧਰ ਦੇਖੋ, ਇੱਥੇ ਲੱਗਣਗੀਆਂ ਬਾਰੀਆਂ। ਜਿਹੜਾ ਤੇ ਸਾਡਾ ਪਿਛਲਾ ਵਲੋਗ ਵੇਖਿਆ ਹੋਊਗਾ ਜਿਹੜਾ ਸੇਵਾ ਦਾ, ਜਦੋਂ ਮੈਂ ਮੈਂ ਸਾਰੇ ਆਪਣੇ ਬੰਦੇ ਆਏ ਸੀ, ਉਦੋਂ ਇੱਥੇ ਪੂਰੀ ਐ ਖਰਮਸਤੀ ਕੀਤੀ ਸੀ। ਝੋਨੇ 'ਚ ਉਹ ਪੈਲੀਆਂ 'ਚ ਚੱਪਲ ਸੁੱਟਤੀ ਕੱਦੂ 'ਚ, ਬੜਾ ਲੜੇ ਉਦੋਂ ਮੈਂ ਤੇ ਮੈਂ। ਤੇ ਆਹ ਹੈਗੀ ਦਰਬਾਰ ਦੀ ਪਿਛਲੀ ਬੈਕ ਸਾਈਡ। ਇੱਥੇ ਆਪਾਂ ਗੱਲ ਕਰਨੇ ਆ, ਆਹ ਬੁਰਜੀਆਂ ਦੇ ਵੀ ਜਿਹੜਾ ਸਾਰਾ ਜਿਹੜਾ ਉਹ ਪੈਣਾ ਡਿਜ਼ਾਈਨ। ਤੇ ਬੱਦਲ ਤੇ ਵੇਖ ਸਕਦੇ ਜੇ ਬੜਾ ਜੇ, ਇੱਧਰ ਚੈੱਕ ਕਰੋ। ਆਹ ਖੂਹ ਪਹਿਲਾਂ ਉੱਤੇ ਹੁੰਦਾ ਸੀ, ਹੁਣ ਇਹ ਵਿੱਚ ਆ ਗਿਆ ਵਾ, ਪਰ ਜੰਗਲਾ ਲੱਗ ਗਿਆ, ਸੇਫਟੀ ਆ। ਹੁਣ ਬਾਹਰ ਪਾਸੇ ਚੱਲਦੇ ਆ ਜੀ, ਮਾਹੌਲ ਚੱਲਦੇ ਕਰਦੇ ਆ ਬਾਹਰ ਦਾ। ਵੈਸੇ ਨਾ ਯਾਰ ਕਮੈਂਟ ਕਰਕੇ ਦੱਸੋ, ਪਿੰਡਾਂ 'ਚ ਜਿਹੜੀ ਵਾਈਬ ਹੀ ਅਲੱਗ ਹੁੰਦੀ ਹੈ।
ਆਹ ਜਿਹੜਾ ਮੌਸਮ ਤੁਹਾਨੂੰ ਇਹ ਜਿਹੜਾ ਕਿਤੇ ਹੋਰ ਨਹੀਂ ਮਿਲਣਾ। ਠੰਡੀ ਠੰਡੀ ਹਵਾ, ਖੇਤ ਤੇ ਪਿੰਡਾਂ ਦੀ ਜਿਹੜੀ ਨਜ਼ਾਰੇ ਆ ਉਹ ਸ਼ਹਿਰਾਂ 'ਚ ਨਹੀਂ ਮਿਲਣੇ। ਸ਼ਹਿਰਾਂ 'ਚ ਤੇ ਰੌਲਾ ਰੱਪਾ, ਟਰੈਫਿਕ, ਇਹੋ ਸਾਰੀਆਂ ਚੀਜ਼ਾਂ ਤੋਂ ਬੰਦਾ ਜਿਹੜਾ ਸਾਰੀ ਦਿਹਾੜੀ ਲੜਦਾ ਰਹਿੰਦਾ। ਪਰ ਪਿੰਡਾਂ 'ਚ ਵੀਰੇ ਸ਼ਾਂਤੀ, ਓਏ ਹੋਏ ਹੋਏ, ਕੀ ਵੇਖੋ ਕਿੱਡਾ ਐਂਡ ਮਾਹੌਲ ਬਣਿਆ। ਬੱਦਲ ਹੀ ਬੱਦਲ ਆ। ਮੀਂਹ ਵਿੱਚੋਂ ਜੇ ਥੋੜ੍ਹਾ ਆਇਆ ਸੀ, ਪਰ ਕਿਣਮਿਣ ਜਿਹੀ ਹੋ ਕੇ ਫਿਰ ਬੰਦ ਹੋ ਗਿਆ ਵਾ। ਤੇ ਇੱਧਰਲੀ ਸਾਈਡ ਤੋਂ ਆਪਾਂ ਆਏ ਆ ਜੀ, ਤੇ ਮੇਲੇ ਤੇ ਆ ਜਿਹੜਾ ਸਾਰਾ ਝੋਨਾ ਹੈ ਇਹ ਵੱਢਿਆ ਜਾਣਾ ਹੈ। ਇੱਥੇ ਫਿਰ ਕਾਰ ਪਾਰਕਿੰਗ, ਟੈਂਟ ਟੁੰਟ ਲੱਗਣਗੇ, ਜਿਹੜੀਆਂ ਦੁਕਾਨਾਂ ਲੱਗਦੀਆਂ ਹੁੰਦੀਆਂ ਸਾਰੀਆਂ ਇੱਥੇ ਲੱਗਦੀਆਂ। ਪਿਛਲੀ ਵਾਰ ਜਿਨ੍ਹਾਂ ਨੇ ਮੇਲੇ ਤੇ ਵਲੋਗ ਵੇਖੇ ਹੋਣਗੇ ਉਹਨਾਂ ਨੂੰ ਪਤਾ ਹੀ ਹੋਊਗਾ। ਤੇ ਇਸ ਵਾਰ ਵੀ ਮੇਲੇ ਤੇ ਵਲੋਗ ਜਿਹੜੇ ਬਣਾਵਾਂਗੇ ਆਪਾਂ ਪੂਰੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਰ ਹੀ ਜਿਹੜੇ ਤੁਹਾਨੂੰ ਮੇਲੇ ਦੇ ਵਲੋਗ ਜਿਹੜੇ ਵੇਖਣ ਨੂੰ ਮਿਲਣਗੇ। ਤੇ ਬਾਕੀ ਯਾਰ ਆਪਣੇ ਕਹਿਣਾ ਸੀ ਮੈਂ ਵੀ ਵਲੋਗ ਯਾਰ ਜ਼ਰੂਰ ਵੇਖਿਆ ਕਰੋ, ਸਪੋਰਟ ਕਰਿਆ ਕਰੋ। ਤੇ ਸਬਸਕ੍ਰਾਈਬਰ ਵੀ ਆਪਣੇ ਮਤਲਬ ਥਾਊਸੈਂਡ ਦੇ ਕੰਪਲੀਟ ਹੋ ਗਏ, ਪਰ ਅਜੇ ਰਿਸਪੌਂਸ ਮਿਲ ਨਹੀਂ ਰਿਹਾ ਹੋਰ ਇੰਨਾ ਵਧੀਆ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ, ਇੱਕ ਵਕਤ ਲੱਗਦਾ ਵਾ। ਉਹਦੇ ਨਾਲ ਨਾਲ ਤੁਹਾਨੂੰ ਜਿਹੜਾ ਤੁਹਾਡਾ ਹਾਰਡ ਵਰਕ, ਮਿਹਨਤ ਤੁਹਾਡੀ ਉਹ ਬਹੁਤ ਜ਼ਰੂਰੀ ਆ। ਤੇ ਜਿੰਨੀ ਕੁ ਤੁਸੀਂ ਮਿਹਨਤ ਕਰੋਗੇ ਉਨਾ ਕੁ ਤੁਹਾਨੂੰ ਜਿਹੜਾ ਫਲ ਮਿਲਣਾ ਵਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਵਧੀਆ ਹੀ ਹੁੰਦਾ ਜੋ ਹੁੰਦਾ ਵਾ। ਤੇ ਹੁਣ ਅੱਗੇ ਆਪਣੇ ਵਿਆਹ ਆਉਣੇ ਆ, ਪੂਰੀ ਰੌਣਕ ਸ਼ੌਣਕ ਲੱਗਿਆ ਕਰੂਗੀ। ਕਿਹਦਾ ਵਿਆਹ ਆਉਣਾ ਵਾ ਉਹ ਤੁਹਾਨੂੰ ਜਿਹੜਾ ਏ ਬਸ ਹੋਰ ਦੋ ਚਾਰ ਕੀ ਕਹਿੰਦੇ ਹਫ਼ਤਿਆਂ ਦੇ ਵਿੱਚ ਪਤਾ ਲੱਗ ਹੀ ਜਾਣਾ ਵਾ। ਤੇ ਪ੍ਰੋਗਰਾਮ ਹੋਣੇ ਆ ਘੈਂਟ ਘੈਂਟ, ਪੂਰੇ ਵਲੋਗ ਜਿਹੜੇ ਬਣਿਆ ਕਰਨਗੇ ਤੇ ਪੂਰੀ ਰੌਣਕ ਸ਼ੌਣਕ ਲੱਗੂਗੀ। ਚਲੋ ਕੁਝ ਆਪਣੇ ਜਿਹੜੇ ਮਿੱਤਰ ਆ ਬਾਹਰ ਚਲ ਗਏ ਆ, ਕੋਈ ਕਿਤੇ ਕੰਮ ਤੇ ਚਲ ਗਿਆ ਵਾ, ਤੇ ਉਹ ਰੌਣਕਾਂ ਤੇ ਨਹੀਂ ਲੱਗਣੀਆਂ, ਪਰ ਜਿੰਨੇ ਕੁ ਵੀ ਜਾਣੇ ਹੋਵਾਂਗੇ ਪੂਰੀ ਰੌਣਕ ਕੋਸ਼ਿਸ਼ ਕਰਨੀ ਆਪਾਂ, ਪੂਰੀ ਰੌਣਕ ਲਾਇਆ ਕਰਨੀ ਅੱਗੇ ਵਾਂਗੂ। ਤੇ ਇੱਧਰ ਤੁਸੀਂ ਕਾਂ ਦੀ ਆਵਾਜ਼ ਸੁਣ ਸਕਦੇ, ਚਿੜੀਆਂ ਦੀ, ਪੰਛੀਆਂ ਦੀ, ਕਿੰਨੀ ਸੋਹਣੀ ਆਵਾਜ਼ ਆ ਰਹੀ ਤੇ ਠੰਡੀ ਠੰਡੀ ਹਵਾ ਚੱਲ ਰਹੀ ਨਾਲ, ਤੇ ਬਹੁਤ ਵਧੀਆ। ਤੇ ਬਾਕੀ ਚਲੋ ਹੁਣ ਮੈਂ ਸੋਚ ਰਿਹਾ ਵਲੋਗ ਨੂੰ ਐਂਡ ਕਰਦਾ, ਕਿਉਂਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਤਾ ਕਿ ਐਡਾ ਜਿਹੜਾ ਮੈਂ ਵੱਡਾ ਵਲੋਗ ਬਣਾਉਣਾ ਨਹੀਂ ਆ। ਤੇ ਕਿਉਂਕਿ ਸਿਰਫ ਆਪਾਂ ਗੁਰਦੁਆਰੇ ਸਾਹਿਬ ਦੇ ਥੋੜ੍ਹਾ ਜਿਹਾ ਦਿਖਾਉਣਾ ਸੀ ਕਿ ਕਿੱਥੋਂ ਕੁ ਤੱਕ ਜਿਹੜਾ ਕੰਮ ਆਪਣਾ ਪਹੁੰਚ ਚੁੱਕਿਆ ਵਾ। ਤੇ ਨਾਲੇ ਆਪਾਂ ਅੱਜ ਮੈਂ ਕਿਹਾ ਚਲੋ ਆਪਣੀ ਵਾਰੀ ਆ ਪ੍ਰਸ਼ਾਦੇ ਦੀ, ਤੇ ਚੱਲਦੇ ਆ ਨਾਲੇ ਵਲੋਗ ਬਣਾ ਲੈਂਦੇ ਹਾਂ। ਉੱਤੋਂ ਪਰਮਾਤਮਾ ਨੇ ਮੌਸਮ ਹੀ ਆ ਪੂਰਾ ਠੰਡਾ ਕਰਤਾ ਵਾ, ਤੇ ਕੋਈ ਚੱਕਰ ਹੀ ਨਹੀਂ ਗਰਮੀ ਦਾ। ਹੁਣ ਤੇ ਮੌਸਮ ਹੌਲੀ ਹੌਲੀ ਚੇਂਜ ਹੋ ਰਿਹਾ ਵੈਸੇ ਵੀ। ਤੇ ਹੁਣ ਕੱਲ੍ਹ ਕਾਲਜ ਜਾਣਾ ਆਪਾਂ, ਮੈਂ ਸੋਚ ਰਿਹਾ ਕੱਲ੍ਹ ਕਾਲਜ ਦਾ ਵੀ ਵਲੋਗ ਇੱਕ ਅੱਧਾ ਬਣਾ ਹੀ ਦਈਏ। ਵੈਸੇ ਯਾਰ ਤੁਸੀਂ ਸੋਚਦੇ ਹੋਵੋਗੇ ਇਹ ਕਾਲਜ ਜਾਂਦਾ ਵਲੋਗ ਵਲੂਗ ਤੇ ਪਾਉਂਦਾ ਨਹੀਂ ਆ। ਮੈਂ ਯਾਰ ਆਪ ਹੀ ਨਹੀਂ ਵਲੋਗ ਪਾਉਂਦਾ, ਪਤਾ ਕੀ ਗੱਲ ਹੈ, ਹੋਰ ਬਈ ਕਈ ਚੀਜ਼ਾਂ ਦਾ ਵੇਖਣਾ ਪੈਂਦਾ ਏ। ਫਿਰ ਮਤਲਬ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਤਲਬ ਨਹੀਂ ਬੰਦਾ ਦਿਖਾ ਸਕਦਾ ਕੈਮਰੇ ਦੇ ਅੱਗੇ। ਸਿਕਿਉਰਿਟੀ ਹੁੰਦਾ ਕਾਲਜ ਦੀ ਸਿਕਿਉਰਿਟੀ ਨੂੰ ਜਾਂ ਕੁਛ ਵੀ, ਚਲੋ ਵੀ ਚਲੋ ਫਿਰ ਵੀ ਕੋਈ ਨਾ ਕੋਈ ਗੱਲ ਤੁਹਾਨੂੰ ਪਤਾ ਨਿਕਲੀ ਹੁੰਦੀ ਆ। ਇਸ ਕਰਕੇ ਆਪਾਂ ਉਨੀ ਕੁ ਵਲੋਗ ਬਣਾਈਦਾ ਜਿੰਨੀ ਕੁ ਜ਼ਰੂਰਤ ਹੋਵੇ, ਇਹ ਨਹੀਂ ਕਿ ਵਿਊਜ਼ ਲੈਣ ਦੇ ਚੱਕਰ 'ਚ ਜਾਂ ਹੋਰ ਮਤਲਬ ਵੀ ਹੋਰ ਮਤਲਬ ਆਪਾਂ ਐਵੇਂ ਪਾਈ ਜਾਈਏ ਜੋ ਕੋਈ ਵੀ ਚੀਜ਼ ਫੜ ਕੇ, ਉਹ ਆਪਾਂ ਨੂੰ ਚੰਗੀ ਨਹੀਂ ਲੱਗਦੀ ਗੱਲ। ਤੇ ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ। ਤੇ ਪਿਛਲੇ ਜਿਹੜੇ ਵਲੋਗ ਨਹੀਂ ਦੇਖੇ ਜਾ ਕੇ ਚੈੱਕ ਕਰੋ, ਕਾਫੀ ਵਧੀਆ ਵਧੀਆ ਵਲੋਗ ਆਪਾਂ ਅਪਲੋਡ ਕੀਤੇ ਹੋਏ ਪਹਿਲਾਂ ਵੀ, ਤੇ ਜਿਨ੍ਹਾਂ ਨੇ ਨਹੀਂ ਚੈੱਕ ਕੀਤੇ ਜ਼ਰੂਰ ਚੈੱਕ ਕਰੋ। ਤੇ ਹੋਰ ਮੈਂ ਸੋਚ ਰਿਹਾ ਕਿ ਫੇਰ ਤੋਂ ਜਿੱਦਾਂ ਆਪਾਂ ਲਾਈਵ ਆਉਂਦੇ ਹਾਂ ਸ਼ਾਮੀ ਅੱਠ ਵਜੇ ਰਾਤ ਨੂੰ, ਤੇ ਸੋਚ ਰਿਹਾ ਮੈਂ ਫਿਰ ਤੋਂ ਲਾਈਵ ਆਇਆ ਕਰਾਂ। ਇੱਕ ਦੋ ਵਾਰੀ ਮੈਂ ਲਾਈਵ ਹੋਇਆ ਵੀ ਵਿੱਚੋਂ, ਪਰ ਆਪਣੀ ਆਡੀਅੰਸ ਨੂੰ ਪਤਾ ਨਹੀਂ, ਇਸ ਕਰਕੇ ਜਿਹੜਾ ਕੋਈ ਇੰਨਾ ਖਾਸ ਬੰਦੇ ਆਪਣੇ ਨਾਲ ਜੁੜੇ ਨਹੀਂ ਲਾਈਵ 'ਚ। ਤੇ ਬਾਕੀ ਇੰਸਟਾਗ੍ਰਾਮ 'ਤੇ ਅਪਡੇਟ ਆਉਂਦੀ ਰਹਿੰਦੀ ਆ, ਤੁਸੀਂ ਚੈੱਕ ਕਰਦੇ ਰਿਹਾ ਕਰੋ, ਫੋਲੋ ਕਰਦੇ ਰਿਹਾ ਕਰੋ। ਤੇ ਚਲੋ ਹੁਣ ਵਲੌਗ ਕਾਫੀ ਲੰਬਾ ਹੋ ਗਿਆ ਵਾ, ਤੇ ਇਸ ਵਲੌਗ ਨੂੰ ਜਿਹੜਾ ਇੱਥੇ ਹੀ ਕਰਦੇ ਆ, ਛੋਟੇ ਜਿਹੇ ਵਲੌਗ ਨੂੰ ਸਮਾਪਤ। I hope ਕਿ ਤੁਹਾਨੂੰ ਵਧੀਆ ਲੱਗਾ ਹੋਊਗਾ। ਵਧੀਆ ਲੱਗਾ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।